ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੂਪੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਸੂਈਆਂ ਮੱਝਾਂ ਤੇ ਇੱਕ ਕੱਟਾ ਤੁਹਾਨੂੰ ਦਿਖਾਉਣਾ ਹੈ। ਤੇ ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਸ ਚ ਆਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਬਾਕੀ ਇਹ ਆ ਵੀ ਚਲੋ ਆਪਣੇ ਇੱਥੋਂ ਹੀ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਡਾਕਖਾਨਾ ਗੱਗੋਮਾਹਲ ਤੇ ਪਿੰਡ ਸਾਡਾ ਸੂਫੀਆਂ, ਨਾਮ ਮੇਰਾ ਜਾਰਜ ਮਸੀਹ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਛਿਆਨਵੇਂ ਦੋ ਸੈਂਤੀ।
ਠੀਕ ਹੈ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵਿਕ ਗਿਆ ਜੀ, ਹੋਰ ਵੀ ਮਾਲ ਆਇਆ ਸੀ, ਉਹ ਵੀ ਲੋਕਲ ਵਿਕ ਗਿਆ ਜੀ।
ਠੀਕ ਆ।
ਹਾਂਜੀ
ਤੇ ਇਹ ਆ ਵੀ ਹੁਣ ਚਲੋ ਏਰੀਆ ਜਿੱਧਰ ਹੁਣ ਸੁਧਾਰ ਹੋਣਾ ਸ਼ੁਰੂ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਜ਼ਿਆਦਾ ਮਾਰ ਵਾਲਾ ਏਰੀਆ ਆਹੀ ਹੈ, ਗੱਗੋਮਾਹਲ, ਸੂਪੀਆਂ, ਥੋਬਾ ਨਾ, ਇੱਧਰਲਾ ਏਰੀਆ ਜ਼ਿਆਦਾ ਰੋ ਜਿਹੜਾ ਬਿਲਕੁਲ ਆ ਧੁੱਸੀ ਦੇ ਨਾਲ ਨਾਲ, ਦਰਿਆ ਦੇ ਬਿਲਕੁਲ ਨਾਲ ਨਾਲ ਏਰੀਆ ਆ ਜਾਂਦਾ ਇਹ ਵਾਲਾ।
ਹਾਂਜੀ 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 ਹਾਂਜੀ
ਤੇ ਹੁਣ ਚਲੋ ਅੱਗੇ ਨੂੰ ਸੁਧਾਰ ਹੋਣਾ ਜਿਹੜਾ ਵਾ ਸ਼ੁਰੂ ਹੋ ਗਿਆ ਵਾ, ਕੰਡੀਸ਼ਨ ਸਹੀ ਹੋਣੀ ਸ਼ੁਰੂ ਹੋ ਗਈ ਆ।
ਹਾਂਜੀ ਹਾਂਜੀ।
ਹੁਣ ਫਸਲਾਂ ਦਾ ਹੀ ਆ ਜਿਹੜਾ ਬਸ ਰਹਿ ਗਿਆ ਵਾ, ਬਾਕੀ ਸਾਰਾ ਆਵਾਜਾਈ ਨੋਰਮਲ ਅੱਗੇ ਵਾਂਗੂ ਚਾਲੂ ਹੋ ਗਈ।
ਆਹੋ, ਫਸਲਾਂ ਦਾ ਬਹੁਤ ਨੁਕਸਾਨ ਹੋਇਆ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ
ਤੇ ਇਹ ਆ ਵੀ ਚਲੋ ਹੁਣ ਪਸ਼ੂਆਂ ਦਾ ਇੱਕ ਥੋੜ੍ਹਾ ਜਿਹਾ ਮੁਸ਼ਕਲ ਹੈ ਜੇ ਵੀ ਜਿਸ ਤਰ੍ਹਾਂ ਖਾਣ ਪੀਣ ਦਾ, ਤੇ ਉਹਦੇ ਕਰਕੇ ਜਿਸ ਤਰ੍ਹਾਂ ਤੁਸੀਂ ਦੱਸਣ ਦੇ ਵੀ ਕੁਛ ਮਜਬੂਰੀ ਕਰਕੇ ਲੋਕਾਂ ਨੂੰ ਪਸ਼ੂ ਵੇਚਣੇ।
ਹਾਂਜੀ ਹਾਂਜੀ ਹਾਂਜੀ। ਆਹੋ, ਪਸ਼ੂਆਂ ਦਾ ਜਿਹੜੀ ਤੂੜੀ ਤਾੜੀ ਆ, ਇਸ ਤਰ੍ਹਾਂ ਸੁੱਕਾ ਪੱਠਾ ਹੀ ਚੱਲਣ ਡਿਆ, ਹੋਰ ਹਰਿਆ ਹੁਰਿਆ ਦੇ ਹੈ ਨਹੀਂ ਆ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਤੇ ਉਹ ਕੁਛ ਫਿਰ ਲੋਕੀ ਇੱਧਰ ਕੁਛ ਵੇਚੀ ਵੀ ਜਾਂਦੇ ਮਜਬੂਰੀ ਕਰਕੇ ਪਸ਼ੂ।
ਹਾਂਜੀ। ਆਹੋ, ਮਾਲ ਤੇਲ ਵੇਚਣਾ ਹੀ ਆ, ਜਦੋਂ ਮਾਲ ਸਾਂਭਿਆ ਨਹੀਂ ਜਾਣਾ ਤੇ ਵਿਕਣਾ ਹੀ ਆ ਮਾਲ।
ਹਾਂਜੀ ਹਾਂਜੀ।
ਹਾਂਜੀ
ਤੇ ਅੱਜ ਫਿਰ ਤਿੰਨ ਝੋਟੀਆਂ ਵਾ ਤੇ ਇੱਕ ਕੱਟਾ।
ਹਾਂਜੀ। ਤਿੰਨ ਝੋਟੀਆਂ, ਇੱਕ ਦੋਂਦਾ ਕੱਟਾ ਜੋ।
ਅੱਛਾ, ਤੇ ਰੇਟ ਅੱਜ ਫਿਰ ਨੋਰਮਲ ਹੀ ਰੱਖਣੇ ਆ?
ਹਾਂਜੀ, ਬਿਲਕੁਲ ਬਿਲਕੁਲ ਨੋਰਮਲ ਜੀ, ਜਿਹੜਾ ਮਾਲ ਵਿਕੇ।
ਅੱਛਾ, ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਵਾਲੀ ਝੋਟੀ ਤੋਂ ਹੀ ਕਰਨੀ ਆ ਆਪਾਂ। ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ ਇਹਨੂੰ?
ਇਹ ਪਰਸੋਂ ਦੀ ਵੀਰ ਜੀ ਸੂਈ ਜੋ, ਭਾਵੇਂ ਬੇਸ਼ੱਕ ਬੇਸ਼ੱਕ ਕੋਈ ਆਣ ਕੇ ਚੋ ਕੇ ਬੋਲੀ ਬਣਾ ਕੇ ਖੜੇ।
ਅੱਛਾ, ਪਰਸੋਂ ਹੀ ਸੂਈ ਹੈ। ਮਗਰ ਕੀ ਹੈ? ਅੱਛਾ, ਬੋਲੀ ਬਣਦੀ ਹੈ ਜੇ ਪੂਰੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਦੁੱਧ ਭਾਜੀ ਚੌਦਾਂ ਪੰਦਰਾਂ ਕਿਲੋ ਕਰੇਗੀ ਜੀ।
ਅੱਛਾ, ਚੌਦਾਂ ਪੰਦਰਾਂ ਲੀਟਰ ਕਰੀ ਜਾਊਗੀ।
ਹਾਂਜੀ, ਕਰੀ ਜਾਏਗੀ।
ਤੋਰ ਤੋਂ ਤੋਰ ਤੋਂ ਕਰੀ ਨੂੰ। ਚੰਗੀ ਭਾਰੀ ਝੋਟੀ ਆ ਜਿਹੜੀ।
ਹਾਂਜੀ ਹਾਂਜੀ
ਇਹ ਆ ਵੀ ਚਲੋ ਜੇ ਤਾਜੀ ਸੂਈ ਆ, ਥੋੜੀ ਲੱਪੇ 'ਚ ਆ, ਉਸ ਤਰ੍ਹਾਂ ਰਾਜੀ ਆ, ਨਿੱਗਰ ਆ ਪੂਰੀ। ਲੈ ਜਾ, ਸਿੱਧੀ ਲੈ ਜਾਓ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਉਸ ਤਰ੍ਹਾਂ ਵੀਰ ਜੀ ਥਣ ਤੁਹਾਨੂੰ ਓਕੇ ਜੀ ਸਾਰੇ?
ਮੈਂ ਨਾ ਥਣ ਓਕੇ ਜੀ।
ਠੀਕ ਆ।
ਹਾਂਜੀ ਹਾਂ, ਇਹ ਉਰਲੀ ਬਹਿਣੀ ਵਾਲੇ ਪਾਸੇ ਦੀ ਬਾਈ ਥੋੜੀ ਜਿਹੀ ਉੱਚੀ ਰੱਖਦੀ ਆ, ਪਰ ਚਵਾ ਇੱਕੋ ਜਿਹਾ, ਪਸਮਾ ਇੱਕੋ ਜਿਹਾ, ਕੋਈ ਇੱਕ ਧਾਰ ਦਾ ਵੀ ਨਹੀਂ ਫਰਕ ਹੋਏਗਾ।
ਆ ਉੱਨੀ ਇੱਕੀ ਥੋੜਾ ਜਿਹਾ ਇੱਕ ਪਾਸਾ ਵੱਡਾ ਰੱਖਦੀ ਹੈ ਨਾ। ਹਾਂਜੀ। ਅੱਛਾ, ਠੀਕ। ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ ਹਾਂਜੀ। ਮੁੱਲ ਵੀਰ ਜੀ ਪਾਉਣ ਨੂੰ ਤੇ ਭਾਵੇਂ ਇੱਕ ਲੱਖ ਦਸ ਵੀ ਪਾ ਲਈਏ ਤੇ ਲੱਖ ਦੀ ਦੇ ਦਾਂਗੇ ਜੀ।
ਹਾਂਜੀ। ਕਰ ਦਈਏ ਮਾਨਤਾਨ ਹੋਰ?
ਜੋ ਕਰਨਾ ਕਰ ਦਿਓ ਜੀ,
ਪੰਜ ਛੱਡ ਦਈਏ,
ਵੇਖ ਲਓ ਤੁਹਾਡੀ ਮਰਜ਼ੀ ਆ।
ਪਚਾਨਵੇਂ ਹਜ਼ਾਰ ਦੀ ਦੇ ਦਈਏ ਕਿ ਕਰ ਦਈਏ ਹੋਰ ਮਾਨਤਾਨ?
ਹੋਰ ਮਾਨਤਾਨ ਕਰ ਦਈਏ ਜੀ, ਦੇ ਦਿਓ।
ਪੂਰੇ ਨੱਬੇ ਹਜ਼ਾਰ ਦੀ ਦੇ ਦਈਏ। ਅੱਛਾ, ਪੂਰੇ ਨੱਬੇ ਦੀ ਦੇ ਦਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆ ਕੇ ਕੋਈ ਵੇਖਿਆ ਤੇਰਾ ਜੰਮੀ ਪਲੀ ਆ ਮੱਝ ਪੂਰੀ।
ਇਹ ਮੌਕੇ ਦਾ ਦੁੱਧ ਇਹਦੇ ਕੋਲ ਅੱਠ ਨੌ ਕਿਲੋ ਹੁਣ ਹੁਣ ਮੌਕੇ ਦਾ ਹੈਗਾ ਅੱਠ ਨੌ ਕਿਲੋ ਦੁੱਧ, ਪਰਸੋਂ ਦੀ ਸੂਈ ਦੇ ਸੂਈ ਦੇ ਕੋਲ ਹੀ।
ਅੱਛਾ ਜੀ, ਪਰਸੋਂ ਦੀ ਸੂਈ ਥੱਲੇ ਆ। ਅੱਛਾ, ਅੱਠ ਨੌ ਲੀਟਰ ਹੈਗਾ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਜਿਹੜੀ ਹੁਣ ਝੋਟੀ ਆ ਗਈ ਆ ਦੂਸਰੇ ਨੰਬਰ ਤੇ, ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਹ ਦਿਨ ਹੋਏਗਾ ਵੀਰ ਜੀ, ਉਹ ਬੱਚਾ ਉਹ ਜੋ।
ਅੱਛਾ, ਵੀਹ ਦਿਨ ਹੋ ਗਏ ਸੂਈ ਨੂੰ। ਕਿਹੜਾ ਬੱਚਾ ਇਹਦਾ?
ਹਾਂਜੀ ਹਾਂਜੀ। ਆਓ ਜੋ ਬੱਚਾ ਆ ਜਾਓ, ਕਟਾ ਜੋ ਕਟਾ।
ਕੱਟਾ ਕੱਟੀ ਜੇ? ਆਹ ਕੱਟਾ ਜੇ ਇਹਦੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਹੁਣ ਤਿਆਰ ਹੋਊਗਾ ਵੀਰ ਜੀ?
ਇਸ ਕੋ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਜੋ।
ਤਿਆਰ ਜਿਹੜਾ ਮੌਕੇ ਤੇ ਬਾਰਾਂ ਲੀਟਰ, ਕੋਈ ਦੋ ਟਾਈਮ ਚੋ ਕੇ ਲੈ ਜਾ।
ਹਾਂਜੀ ਹਾਂਜੀ ਹਾਂਜੀ। ਦੋ ਟਾਈਮ ਤਿੰਨ ਟਾਈਮ ਚਵਾ ਕੇ ਖੜੇ ਜੀ।
ਅੱਛਾ, ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ।
ਬਾਕੀ ਇਹ ਆ ਵੀ ਕਿਤੇ ਪੱਠਿਆਂ ਵਾਲੀਆਂ ਜਗ੍ਹਾ ਤੇ ਚਲ ਗਈਆਂ ਜਾਂ ਕੋਈ ਉਹੋ ਜਿਹੀ ਜਗ੍ਹਾ ਤੇ
ਇਹ ਭਾਜੀ ਪੰਦਰਾਂ ਸੋਲਾਂ ਕਿਲੋ ਦੁੱਧ ਕਰੇਗੀ, ਪੱਠਿਆਂ ਵਾਲੀ ਜਗ੍ਹਾ ਚਲ ਗਈ ਨੇ।
ਤੇ ਦੁੱਧੋਂ ਵਧਣ ਵਾਲੀਆਂ ਵਾ।
ਹਾਂਜੀ ਹਾਂਜੀ। ਹਰੇ ਛਿੱਗੀ ਜੋ ਮੂੰਹ,
ਬਾਕੀ ਇੱਧਰਲੇ ਏਰੀਏ ਦਾ ਸਾਰਿਆਂ ਨੂੰ ਪਤਾ ਹੀ ਆ ਹੁਣ ਥੋੜਾ ਜਿਹੜਾ ਵਾ ਕੰਮ ਅੱਗੇ ਪਿੱਛੇ ਚੱਲਣ ਦਿਆ ਵਾ, ਪੂਰਾ ਜਿਹੜਾ ਵਾ ਸਾਂਭ ਨਹੀਂ ਕੀਤੀ ਜਾਂਦੀ ਪਸ਼ੂਆਂ ਨੂੰ। ਲੈ
ਬਹੁਤ ਠੰਡੀ ਧੀਰੀ ਜੀ, ਬੜੀ ਠੰਡੀ ਧੀਰੀ।
ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਆ।
ਆ ਵੇਖੋ ਠੰਡੀ ਧੀਰੀ ਬਹੁਤ ਆ। ਇਹ ਨਹੀਂ ਕੋਈ ਭਾਵੇਂ ਇਸ ਤਰ੍ਹਾਂ ਬਹਿ ਜਾਓ ਥੱਲੇ, ਭਾਵੇਂ ਜਿੱਦਾਂ ਮਰਜ਼ੀ ਬਹਿ ਗਏ ਚਵਾਈ ਕਰੋ।
ਇਸ ਤਰ੍ਹਾਂ ਹੀ ਭਾਵੇਂ ਇੱਥੇ ਡੱਕ ਕੇ ਕੋਈ ਨਹੀਂ ਲੈ ਜਾ, ਉੱਥੇ ਜਾ ਕੇ ਦਿਖਾ ਦਿੰਦੇ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਰੱਖਣਾ ਫਿਰ?
ਇਹਦਾ ਮੁੱਲ ਤੇ ਭਾਵੇਂ ਡੇਢ ਕਰਾ ਲਓ ਤੇ ਭਾਵੇਂ ਇੱਕ ਤੀਹ ਕਰਾ ਲਓ,
ਹਾਂਜੀ,
ਇੱਕ ਦਸ ਦੀ ਦੇ ਦਾਂਗੇ ਵੀਰ ਜੀ, ਕਰ ਲਓ ਜੋ।
ਕਰ ਦਈਏ ਮਾਨਤਾ ਨੂੰ, ਆਪ ਹੀ ਕਰ ਦੋ।
ਪੂਰੇ ਲੱਖ ਦੀ ਦੇ ਦਈਏ?
ਪੂਰੇ ਲੱਖ ਦੀ ਕਰ ਦਈਏ, ਪੰਜ ਹਜ਼ਾਰ ਛੋਟ ਹੋਰ ਕਰ ਦਈਏ, ਪਚਾਨਵੇਂ ਹਜ਼ਾਰ ਦੀ ਦੇ ਦਈਏ।
ਦੇ ਦਿਓ, ਹਾਂ ਨਾ ਪਚਾਨਵੇਂ ਹਜ਼ਾਰ ਦੀ।
ਠੀਕ ਹੈ, ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਫੇਰ ਹੋ ਜਾਊਗਾ।
ਉਹ ਵੀਰ ਜੀ ਜਿਹੜਾ ਕੋਈ ਆਪਣਾ ਨੂੰ ਫੋਨ ਆਪਾਂ ਨੂੰ ਲਾਏਗਾ, ਕੋਈ ਨਹੀਂ, ਮੌਕੇ ਤੇ ਥੋੜਾ ਬਹੁਤ ਮਾਨਤਾਨ ਹੋ ਜਾਏਗਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਆ ਗਈ ਜਿਹੜੀ, ਇਹਦਾ ਸੂਆ ਕਿੰਨਵਾਂ ਜੇ?
ਇਹਦਾ ਪਹਿਲਾ ਵੀਰ ਜੀ,
ਇਹ ਕਿੰਨੇ ਚਿਰ ਦੀ ਸੂਈ ਆ?
ਇਹ ਸੂਈ ਨੂੰ ਦਸ ਕੁ ਦਿਨ ਹੋਏ ਜੋ ਤੇ ਚਾਰ ਦੰਦ ਜੋ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਉਤਰਾ ਠੰਡੀ ਸੀਲ ਆ?
ਮੈਂ ਨਾ ਬਹੁਤ ਠੰਡੀ ਸੀਲ, ਭਾਵੇਂ ਇਸ ਤਰ੍ਹਾਂ ਬਹਿ ਕੇ ਧਾਰਾ ਮਾਰ ਲੈ, ਕੋਈ ਗੱਲ ਨਹੀਂ।
ਦਿਖਾ ਹੀ ਦੋ, ਪਤਾ ਲੱਗ ਹੀ ਜਾਂਦਾ ਵਾ।
ਇਹ ਚਵਾਈ ਦਾ ਖੋਲ ਲਿਓ ਇਹਨੂੰ ਉਹ
ਹਾਂਜੀ, ਬ ਇੱਥੇ ਲੈ ਬੱਚਾ, ਇੱਥੇ ਛੱਡ ਦੋ
ਇੱਥੇ ਛੱਡ ਦੀ।
ਇਹਨੂੰ। ਬੱਚਾ ਲਾ ਕੇ ਜਿਹੜਾ ਕਹਿੰਦੇ ਵੀ ਦਿਖਾ ਦਈਏ। ਮਗਰ ਇਹਦੇ ਕੱਟੀ ਜੇ।
ਹਾਂਜੀ, ਕੱਟੀ ਕੱਟੀ ਮਗਰ। ਨਾ ਨਾ ਹਾਂਜੀ ਹਾਂਜੀ।
ਪਸਮ ਗਈ ਆ ਵੀਰ ਜੀ?
ਥ ਵੇਖੋ ਥਣ ਕਿਹੜਾ ਕਿਹੜਾ ਬਣਾਉਂਦੀ ਜੀ ਝੋਟੀ, ਬਹੁਤ ਹੀ ਥਣ ਬਣਾਉਂਦੀ ਜੀ।
ਚਲੋ ਬੰਨੋ ਫਿਰ ਇਹਨੂੰ,
ਵੇਖੋ
ਦਿਖਾ ਦੋ ਚਵਾ ਇਸ ਤਰ੍ਹਾਂ। ਠੀਕ ਹੈ, ਠੀਕ ਹੈ ਜੀ।
ਵੇਖੋ ਥਣ
ਤੇ ਆ ਥਾਣੇ ਤੇ ਦੇਖ ਸਕਦੇ ਜੀ,
ਠੰਡ।
ਉਤਰਾ ਥਾਣ ਬਰੋਬਰ ਜੀ ਸਾਰੇ।
ਹਾਂਜੀ ਹਾਂਜੀ, ਥਣ ਬਰਾਬਰ, ਠੰਡੀ ਧੀਰੀ ਬਹੁਤ।
ਇਹ ਥੋੜਾ ਖਲੋਤੀ ਅੱਗੇ ਪਿੱਛੇ ਨੂੰ ਆ ਥੋੜਾ। ਚਲੋ ਖੋਲੋ ਹਾਂ, ਫਿਰ ਤੋਰ ਦਈਏ।
ਹੋਰ ਜੀ
ਇਹ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਇਹ ਦੁੱਧ ਵਿੱਚ ਦਸ ਪਲੱਸ ਤੇ ਕਰੀ ਜਾਏਗੀ।
ਅੱਛਾ, ਹੁਣ ਕਿੰਨਾ ਆ?
ਹੁਣ ਮੌਕੇ ਦਾ ਅੱਠ ਕਿਲੋ ਹੈਗਾ ਜੋ।
ਅੱਛਾ, ਅੱਠ ਲੀਟਰ ਹੈਗਾ।
ਹਾਂਜੀ, ਚਾਰ ਦੰਦ ਜੋ, ਭਾਵੇਂ ਦੰਦ ਹੀ ਪੁੱਟ ਕੇ ਵੇਖ।
ਲੈ ਆਓ। ਮੂੰਹ ਚਾਰ ਦੰਦ ਆ ਜਿਹੜੀ।
ਹਾਂਜੀ,
ਇਹ ਚਲੋ ਕੋਈ ਗੱਲ ਨਹੀਂ, ਨਹੀਂ ਤੇ ਰਹਿਣ ਦੋ।
ਉਹ ਵੇਖੋ ਵੇਖੋ ਵੇਖੋ,
ਆਹ ਦੇਖ ਸਕਦੇ, ਛਿੱਗੀ ਤੇ ਜਈ ਆ ਜਿਹੜੇ ਕਰਨਾ।
ਛਿੱਗੀ ਦੇ ਹਾਲੇ ਕੱਢਣ ਦੀ। ਦੇਖੋ ਥਣ ਕਿਹੜਾ ਕਿਹੜਾ ਕੱਢਿਆ ਜੀ ਝੋਟੀ ਨੇ। ਆ ਮਾੜੀ ਮੋਟੀ ਭਲ ਭੁਲ ਹੈਗੀ।
ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਰੱਖਣਾ ਆਪਾਂ?
ਇਹਦਾ ਮੁੱਲ ਭਾਜੀ ਪਝੱਤਰ ਹਜ਼ਾਰ ਰੁਪਈਆ।
ਪਝੱਤਰ ਹਜ਼ਾਰ ਕਿ ਕਰ ਦਈਏ ਥੋੜਾ ਬਹੁਤਾ ਮਾਨ ਹੋਰ?
ਹਾਂਜੀ, ਜੋ ਤੁਹਾਡੀ ਮਰਜ਼ੀ ਕਰ ਲਓ ਜੀ।
ਸੱਤਰ ਚੋਂ ਛੋਟ ਕਰ ਦਿਓ, ਕਿੰਨੀ ਕਰਦੇ ਜੀ?
ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਤੇ ਇੱਕ ਕੱਟਾ ਰਹਿ ਗਿਆ, ਉਹ ਵੀ ਵਿਖਾ ਦਈਏ ਨਾ।
ਹਾਂਜੀ ਹਾਂਜੀ।
ਇੱਕ ਆਹ ਕੱਟਾ ਤੁਹਾਨੂੰ ਦਿਖਾਉਣਾ ਵਾ।
ਦੋਂਦਾ ਜੇ ਮੂੰਹ ਪਿਓਰ ਪਿਓਰ ਦੋ ਦੰਦ ਜੀ।
ਅੱਛਾ, ਮੂੰਹ ਦੋ ਦੰਦ ਆ। ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਅਜੇ ਤਾਂ ਕੱਦ ਚੰਗਾ ਕਰੂਗਾ ਫਿਰ ਤੇ।
ਬੜਾ ਵੱਡਾ ਕੱਦ, ਮਾਲੀ ਬਹੁਤ ਤਗੜਾ ਬੰਨਾ ਵਾ ਜੀ।
ਕੰਦਾਂ ਦੀ ਵਿਖਾਈ।
ਆਹ ਦੇਖ ਸਕਦੇ ਜੇ, ਖੀਰੇ ਤੋਂ ਦੋਂਦਾ ਹੋਣ ਹੀ ਦਿਆ ਵਾ। ਛੱਡ ਦੋ, ਕੋਈ ਨਹੀਂ, ਛੱਡ ਦੋ। ਅਜੇ ਦੋ ਦੰਦ ਹੋਇਆ ਨਹੀਂ ਅਜੇ ਦੋ, ਬਸ ਦੰਦ ਤੋੜੇ ਹੀ ਆ ਜਿਹੜੇ ਉਹ ਵਾਲੇ। ਤੇ ਇਹਦਾ ਵੀਰ ਜੀ ਫਿਰ ਮੁੱਲ, ਇਹਦਾ ਕਿੰਨਾ ਕੁ ਕਰੀਏ ਮੁੱਲ?
ਮੁੱਲ ਇਹਦਾ ਕਰਦੇ ਆ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ।
ਹਾਂਜੀ।
ਤੇ ਵਿੱਚੋਂ ਕੋ ਮਾਨਤਾਨ
ਜੋ ਮਾਨ ਤਾਨ ਤੁਹਾਡੀ ਮਰਜ਼ੀ ਹੈ, ਜੋ ਕਰ ਦੋ ਜੋ ਠੀਕ ਤੁਹਾਨੂੰ ਲੱਗਦਾ।
ਆਪ ਹੀ ਕਰ ਦੋਗੇ?
ਅਠੱਤੀ ਹਜ਼ਾਰ ਦਾ ਦੇ ਦਈਏ।
ਜੈਸ ਨੂੰ ਹੀ ਆ। ਪੈਂਤੀ ਹਜ਼ਾਰ ਦਾ ਦੇ ਦਈਏ ਨਹੀਂ ਤੇ।
ਜੈਸ ਪੈਂਤੀ ਹਜ਼ਾਰ ਦਾ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਜੀ। ਹਾਂ
ਤੇ ਬਾਕੀ ਚਲੋ ਕੋਈ ਇੱਥੇ ਆਵੇ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ, ਮੌਕੇ ਤੇ ਮਾਨ ਤਾਨ ਹੋ ਜਾਊਗਾ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।